ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ, ਅਪਲੋਡ ਵੀ ਕਰਿਓ।
ਨਾ ਬਣਾ
ਹਾਂ, ਉਹਨੂੰ ਕੀ ਕਹਿੰਦੇ ਤੁਸੀਂ?
ਉਹ ਵੇਖੋ ਸਰ, ਸਰ ਇੱਧਰ ਵੇਖੋ, ਫ੍ਰਿਜ ਦੇ ਪਿੱਛੇ ਹੀ ਸਮਾਨ ਲੱਗਾ।
ਇਹਨੂੰ ਕੀ ਕਹਿੰਦੇ? ਉਹ ਯਾਰ, ਇਹਨੂੰ ਕਿਤੇ ਲਿਖਿਆ ਨੋਟ ਫਾਰ ਸੇਲ? ਇੱਥੇ ਲਿਖਣਾ ਹੁੰਦਾ ਨੋਟ ਫਾਰ ਸੇਲ।
ਸਰ ਇੱਧਰ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਤੁਹਾਨੂੰ ਲੱਭ ਜਾਏਗਾ ਨੋਟ ਫੋਰ ਸੇਲ।
ਤੇ ਭਾਜੀ, ਸਾਰਿਆਂ ਦੇ ਜਾ ਰਹੇ, ਤੇਰੇ ਤੇ ਤਾਂ ਨਹੀਂ ਆਏ ਪਹਿਲਾਂ।
ਸਾਰਿਆਂ ਦੇ ਕਰਦੇ ਪਏ
ਇਸ ਤਰ੍ਹਾਂ ਸਰ ਤੁਸੀਂ ਪੂਰੇ ਅੰਮ੍ਰਿਤਸਰ ਦੀ ਕਿਤੋਂ ਤੇ ਕੀਤੀ ਤੇ ਹੈ ਨਹੀਂ ਕਿਤੇ।
ਤੇ ਇਸ ਤਰ੍ਹਾਂ ਹੀ ਕਰਦੇ ਅਸੀਂ, ਹੋਰ ਕਿਸ ਤਰ੍ਹਾਂ ਕਰਦੇ ਆ? ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ ਸਰ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ ਐਕਸਪਾਇਰ। ਬਹੁਤ ਅੱਛੀ ਗੱਲ ਹੈ ਤੁਹਾਡੀ।
ਜਿਹੜੇ ਵੀ ਸਰ ਹਫਤੇ ਬਾਅਦ ਚੈੱਕ ਹੁੰਦੀ ਹੈ, ਹਫਤੇ ਬਾਅਦ ਚੈੱਕ।
ਡਿਸਪਲੇ ਹੋਏਗੀ, ਜਿਹੜੀ ਐਕਸਪਾਇਰਡ ਹੋਏਗੀ। ਇਹ ਹਫਤੇ ਬਾਅਦ ਵਾਲੀ ਤੇ ਨਹੀਂ, ਇਹ ਤੇ ਇੱਕ ਇੱਕ ਮਹੀਨਾ ਐਕਸਪਾਇਰ ਹੈ।
2 ਮਹੀਨੇ ਹੋ ਗਏ। ਉਹ ਤੇ ਸਰ ਲੱਗੀ ਕਿੱਥੇ ਆ, ਵੇਖੋ ਤੇ ਸਹੀ।
ਕਿੰਨੇ 2 ਮਹੀਨੇ, 2 ਮਹੀਨੇ ਐਕਸਪਾਇਰ ਹੋ ਗਏ।
ਉਹ ਸਰ ਲੱਗੀ ਕਿੱਥੇ ਆ, ਵੇਖੋ ਤੇ ਸਹੀ, ਪਿੱਛੇ ਲਾਈ ਦੀ ਆਪਾਂ।
ਕਿੱਥੇ ਪਿੱਛੇ ਕਿੱਥੇ ਆ? ਸਾਹਮਣੇ ਕਾਊਂਟਰ ਆ ਯਾਰ ਤੁਹਾਡਾ।
ਉਹ ਸਰ ਆ ਪਿੱਛੇ।
ਤੁਹਾਨੂੰ ਸਮਝਾਉਣਾ ਚਾਹੁੰਦੇ, ਉਹ ਅਸੀਂ ਸਮਝਣੀ ਨਹੀਂ।
ਹਾਂਜੀ ਚਲੋ ਦੱਸੋ, ਤੁਸੀਂ ਦੱਸੋ, ਤੁਸੀਂ ਆਪਣੀ ਦੱਸੋ।
ਕਦੀ ਵੀ ਕੋਈ ਚੀਜ਼ ਐਕਸਪਾਇਰ ਹੁੰਦੀ ਹੈ, ਜਦੋਂ ਤੁਸੀਂ ਵੇਖਦੇ ਹੋ, ਈਵਨ ਹਰ ਇੱਕ ਸ਼ਾਪਕੀਪਰ ਇਸ ਤਰ੍ਹਾਂ ਹੀ ਕਰਦਾ।
ਸਰ, ਗੱਲ ਕਰਨਾ।
ਇੱਕ ਮਿੰਟ ਯਾਰ, ਮੈਂ ਪਹਿਲਾਂ ਸਮਝਾ ਰਿਹਾ ਨਾ। ਹੁਣ ਮੈਂ ਪ੍ਰੋਬਲਮ ਹੋ ਰਹੀ ਹੈ, ਜੇ ਅੱਜ ਜੇ ਕੋਈ ਪ੍ਰੋਬਲਮ ਹੋਈ ਤੇ ਅਸੀਂ ਆਏ ਆ।
ਇੱਕ ਮਿੰਟ ਕਹਿੰਦੇ, ਇੱਕ ਮਿੰਟ।
ਜਦੋਂ ਕਿਸੇ ਨੂੰ ਖਾ ਕੇ ਕੋਈ ਪ੍ਰੋਬਲਮ ਹੋ ਰਹੀ, ਉਦੋਂ ਦੁਕਾਨਦਾਰ ਨੂੰ ਕੋਈ ਨਹੀਂ ਕਹਿੰਦਾ। ਉਦੋਂ ਪਤਾ ਕੀ ਕਿਹਾ ਜਾਂਦਾ? ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ।
ਤੁਸੀਂ ਤਾਂ ਇਸ ਤਰ੍ਹਾਂ ਆ ਕੇ ਪੁੱਛਣ ਦੇ ਹੋ ਕਿ ਹਾਂ ਕਿ ਉਹ ਚੀਜ਼ਾਂ ਸਰ ਜਿਹੜੀ ਜਿਹੜੀ ਚੀਜ਼ ਦੀ ਬਾਤ।
ਯਾਰ ਅਸੀਂ
ਸੁਣੋ ਮੇਰੀ ਗੱਲ ਸਰ, ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਵੀਡੀਓ ਬਣਾਓ, ਚੰਗੀ ਗੱਲ, ਅਪਲੋਡ ਵੀ ਕਰਿਓ,
ਨਾ ਬਣਾ
ਹਾਂ
ਅਪਲੋਡ ਵੀ ਕਰਿਓ, ਪਰ ਇੰਨੀ ਗੱਲ ਹੈ, ਜਿਹੜੀ ਚੀਜ਼ ਦੀ ਵਾਪਸੀ ਆ ਤੁਸੀਂ ਉਹ ਖੋਲ ਕੇ ਵੇਖਣ ਦੇ, ਵਾਪਸੀ ਤੇ ਹੋਊਗੀ, ਕਿਉਂਕਿ ਕੰਪਨੀ ਨੇ ਤਾਂ ਵਾਪਸ ਲੈ ਕੇ ਜਾਣੀ ਹੈ।
ਹਾਂ ਹਾਂ, ਕੰਪਨੀ ਵੀ ਲਵੇ। ਹਾਂ, ਸਾਨੂੰ ਇਹ ਚੀਜ਼ ਚਾਹੀਦੀ ਆ।
ਹੁਣ ਰੀਅਲ ਦੀ ਆਂਦੀ ਹੈ, ਚੀਜ਼ਾਂ ਆਂਦੀਆਂ, ਉਹ ਵਾਪਸੀ ਲੈ ਕੇ ਹੁਣ ਕੰਪਨੀ ਨਹੀਂ ਆਏਗੀ ਸਰ, ਤਦ ਤੱਕ ਕਿਸ ਤਰ੍ਹਾਂ ਵਾਪਸ ਕਰਦੀ ਹੈ?
ਯਾਰ, ਤੁਸੀਂ ਐਕਸਪਾਇਰਡ ਥੋੜਾ ਕਾਊਂਟਰ ਤੇ ਲਗਾ ਸਕਦੇ ਭਾਜੀ ਉਹਦੇ ਉੱਤੇ।
ਤੇ ਭਾਜੀ ਉਹ ਭਾਜੀ ਕਾਊਂਟਰ ਉਹਦੇ ਅੱਗੇ ਸਮਾਨ ਲੱਗਾ ਜੇ, ਉਹ ਵੇਚੀਦਾ।
ਇਹ ਤੇ ਸਮਾਨ ਅੱਛਾ ਉਹ ਵੇਚੀਦਾ, ਪਿਛਲਾ ਨਹੀਂ ਵੇਚਦੇ।
ਪਿਛਲਾ ਸਾਰਾ ਚੈੱਕ ਕਰ ਲਓ ਸਰ, ਉੱਤੇ ਜਿਹੜਾ ਉੱਤੇ ਉੱਤੇ ਲੱਗਾ, ਜਿਹੜਾ ਬਿਲਕੁਲ ਸਾਹਮਣੇ ਡਿਸਪਲੇ 'ਚ ਲੱਗਾ ਉਹ ਨਹੀਂ ਵੇਚਦੇ, ਜਿਹੜਾ ਥੱਲੇ ਲੱਗਾ ਉਹ ਵੇਚਦੇ ਹੈਗੇ ਆ।
ਪਿਛਲਾ ਕੁਝ ਵੀ ਨਹੀਂ ਵੇਚ ਰਹੇ ਉੱਪਰ ਤੱਕ, ਉੱਪਰਲਾ ਕੁਝ ਵੀ ਨਹੀਂ। ਹਾਂ,
ਇਸ ਤਰ੍ਹਾਂ ਹਾਂਜੀ
ਚੀਜ਼ ਹੈ ਭਾਜੀ, ਅਸੀਂ ਉਹਦੇ ਤੇ ਡਿਸਪਲੇ ਦੇ ਉੱਤੇ ਜਦੋਂ ਲੱਗੀ ਹੋਏਗੀ ਤੇ ਉਹਨੂੰ ਕੀ ਕਹਿੰਦੇ ਤੁਸੀਂ?
ਸਰ, ਡਿਸਪਲੇ ਉਹ ਹੈ ਹੀ ਨਹੀਂ ਸਾਡੀ। ਉਹ ਵੇਖੋ ਸਰ, ਸਰ ਇੱਧਰ ਵੇਖੋ, ਫ੍ਰਿਜ ਦੇ ਪਿੱਛੇ ਹੀ ਸਮਾਨ ਲੱਗਾ।
ਇਹਨੂੰ ਕੀ ਕਹਿੰਦੇ? ਉਹ ਯਾਰ, ਇਹਨੂੰ ਕਿਤੇ ਲਿਖਿਆ ਨੋਟ ਫਾਰ ਸੇਲ? ਇੱਥੇ ਲਿਖਣਾ ਹੁੰਦਾ ਨੋਟ ਫਾਰ ਸੇਲ।
ਸਰ ਇੱਧਰ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕਿਤੇ ਵੀ ਤੁਹਾਨੂੰ ਲੱਭ ਜਾਏਗਾ ਨੋਟ ਫੋਰ ਸੇਲ।
ਤੇ ਭਾਜੀ, ਸਾਰਿਆਂ ਦੇ ਜਾ ਰਹੇ, ਤੇਰੇ ਤੇ ਤਾਂ ਨਹੀਂ ਆਏ ਪਹਿਲਾਂ।
ਸਾਰਿਆਂ ਦੇ ਕਰਦੇ ਪਏ
ਇਸ ਤੋਂ ਪਹਿਲਾਂ ਪਿੱਛੇ ਫਸਟ ਭਰਮਾ ਫਰੂਟ ਹੈ।
ਇਸ ਤਰ੍ਹਾਂ ਸਰ ਤੁਸੀਂ ਪੂਰੇ ਅੰਮ੍ਰਿਤਸਰ ਦੀ ਕਿਤੋਂ ਤੇ ਕੀਤੀ ਤੇ ਹੈ ਨਹੀਂ ਕਿਤੇ।
ਤੇ ਇਸ ਤਰ੍ਹਾਂ ਹੀ ਕਰਦੇ ਅਸੀਂ, ਹੋਰ ਕਿਸ ਤਰ੍ਹਾਂ ਕਰਦੇ ਆ?
ਸਰ ਮੈਂ ਤਦੇ ਹੀ ਕਿਹਾ ਹੈਗਾ, ਤੁਸੀਂ ਅਪਲੋਡ ਕਰਿਓ, ਜ਼ਰੂਰ ਕਰਿਓ।
ਨਹੀਂ ਤਾਂ ਚਲੋ ਅੱਛਾ, ਚਲੋ ਫਿਰ ਕਰੋ, ਸਾਈਨ ਕਰੋ ਆਪਣਾ। ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਨਾ ਸਰ।
ਇਹਦਾ ਮਤਲਬ ਇੱਕ ਕਸਟਮਰ ਆਇਆ, ਉਹਨੂੰ ਤੁਸੀਂ ਫੜਾਈ ਜਾਓ ਐਕਸਪਾਇਰ। ਬਹੁਤ ਅੱਛੀ ਗੱਲ ਹੈ ਤੁਹਾਡੀ।
ਜਿਹੜੇ ਜਿਹੜੇ ਵੀ ਕਸਟਮਰ ਆਏ ਨਾ, ਅਜੇ ਤੱਕ ਕਿਸੇ ਕੋਈ ਐਕਸਪਾਇਰ ਸਮਾਨ ਨਹੀਂ ਗਿਆ ਸਾਡਾ, ਅੱਜ ਤੱਕ ਨਹੀਂ ਕਿਸੇ ਕੋਈ ਵਾਪਸੀ ਨਹੀਂ ਆਇਆ ਐਕਸਪਾਇਰ ਸਮਾਨ ਸਾਡਾ।
ਨਾ, ਸਾਡਾ ਜਾਂਦਾ ਨਹੀਂ ਹੈ।
ਜਿੰਨਾ ਗਿਆ ਸਾਰਾ ਜਾਇਜ਼ ਹੀ ਗਿਆ।
ਹਾਂ,
ਆਪਾਂ ਜਾਇਜ਼ ਹੀ ਪਾ ਕੇ ਜਦੋਂ ਵੀ ਵੇਚੀਦਾ ਨਾ, ਪਹਿਲੇ ਆਪ ਤਰੀਕ ਚੈੱਕ ਕਰਕੇ ਵੇਚੀਦਾ ਆਪਾਂ।
ਇਸੇ ਕਰਕੇ ਇੱਥੇ ਪਈਆਂ ਹੋਈਆਂ ਐਕਸਪਾਇਰ ਨਾ ਕਰਾ,
ਤੇ ਇੱਥੇ ਸਰ ਪਲੀਜ਼ ਦੀ ਗੱਲ ਨਹੀਂ ਹੈ,
ਉਹ ਕਰ ਦੋ ਯਾਰ, ਸਾਈਨ ਕਰ
ਇਧਰ ਨੂੰ ਹੋ ਜਾ।
ਪਲੀਜ਼ ਦੀ ਗੱਲ ਨਹੀਂ ਹੈ ਸਰ,
ਲੈਣ ਕਰ।
ਬਸ ਕਹਿ ਤਾ ਯਾਰ।
ਤੁਸੀਂ ਦੋ ਚੀਜ਼ਾਂ ਬੋਲ।
ਜਿਹੜੀ ਇੱਕ ਇੱਕ ਬੋਤਲ ਸਰ 100-100 ਰੁਪਏ ਦੀ ਇਹਦੀ ਵਾਪਸੀ ਜਾਂਦੀ ਹੈ ਤੇ ਨਵੀਂ ਆਉਂਦੀ ਹੈ।
ਇਹ ਲੋ ਖੋਲ ਕੇ ਰੱਖਤੀ।
ਹੁਣ ਇਹਦੇ ਬਦਲੇ ਕੌਣ ਪੇ ਕਰੇਗਾ?
ਹਾਂ
50-50 ਰੁਪਏ ਦਾ ਇੱਕ can ਹੈਗਾ। ਤੁਸੀਂ ਇੱਕ ਖੋਲ ਕੇ ਵੇਖੋ ਜਿਹਦਾ ਉਹ ਹੈ। ਹੁਣ ਇਹਦੀ ਤੇ ਵਾਪਸੀ ਜਾਣੀ ਸੀ, ਉਹ ਕਿੱਥੇ ਗਿਆ?
ਨਾ,
ਉਹਦੇ ਸਾਡੇ ਪੱਲੇ ਪੈ ਗਿਆ। ਤੁਸੀਂ ਤੇ ਲੀਗਲ ਐਕਸ਼ਨ ਲੈ ਲਿਆ ਆਪਣਾ।
ਹਾਂ ਬਸ ਗੱਲ ਤਾਂ ਇਹ ਸੀ।
What about that
ਇਹ ਲੀਗਲ ਐਕਸ਼ਨ ਨਹੀਂ, ਮੈਂ ਮੇਰੀ ਗੱਲ ਸੁਣਨਾ, ਮੈਂ ਤੈਨੂੰ ਕੀ ਕਹਿ ਰਿਹਾ ਕਿ ਜਦੋਂ ਚੀਜ਼ ਤੁਸੀਂ ਸਾਰੀ ਹੈ, ਇਹ ਤੁਹਾਡੀ ਦੁਕਾਨ ਹੈ, ਇਹਦੇ ਤੇ ਜਿਹੜੀ ਚੀਜ਼ ਡਿਸਪਲੇ ਹੋਏਗੀ, ਜਿਹੜੀ ਐਕਸਪਾਇਰਡ ਹੋਏਗੀ, ਇਹ ਹਫਤੇ ਬਾਅਦ ਵਾਲੀ ਤੇ ਨਹੀਂ, ਇਹ ਤੇ ਇੱਕ ਇੱਕ ਮਹੀਨਾ ਐਕਸਪਾਇਰ ਹੈ।
sir, what about that? ਹੁਣ ਮੇਰੀ ਗੱਲ ਉਹ ਸਰ ਹਫਤੇ ਬਾਅਦ ਚੈੱਕ ਹੁੰਦੀ ਹੈ, ਹਫਤੇ ਬਾਅਦ ਚੈੱਕ। 2 ਮਹੀਨੇ ਹੋ ਗਏ। ਉਹ ਤੇ ਸਰ ਲੱਗੀ ਕਿੱਥੇ ਆ ਵੇਖੋ ਤੇ ਸਹੀ।
ਕਿੰਨੇ 2 ਮਹੀਨੇ, 2 ਮਹੀਨੇ ਐਕਸਪਾਇਰ ਹੋ ਗਏ।
ਉਹ ਸਰ ਲੱਗੀ ਕਿੱਥੇ ਆ ਵੇਖੋ ਤੇ ਸਹੀ, ਪਿੱਛੇ ਲਾਈ ਦੀ ਆਪਾਂ।
ਕਿੱਥੇ ਪਿੱਛੇ ਕਿੱਥੇ ਆ? ਸਾਹਮਣੇ ਕਾਊਂਟਰ ਆ ਯਾਰ ਤੁਹਾਡਾ।
ਉਹ ਸਰ ਆ ਪਿੱਛੇ ਪਿੱਛੇ ਸਰ ਉਹ ਸਮਾਨ ਫਰੂਟ ਦਾ ਪਿਆ ਹੁੰਦਾ, ਉੱਥੇ ਕੋਈ ਬੋਤਲ ਨਹੀਂ ਰੱਖੀ ਤੇ ਉੱਥੇ ਅੰਬ ਉਂਬ ਪਕਾਣੇ ਹੁੰਦੇ ਆ।
ਭਾਜੀ ਕੋਈ ਬਾਕਸ ਯਾਰ, ਮੈਨੂੰ ਸਾਰੇ ਕੰਮ ਦਾ ਪਤਾ ਮੈਨੂੰ ਨਾ
ਸਰ ਤੁਹਾਨੂੰ ਬਹੁਤ ਵਧੀਆ ਗੱਲ ਹੈ ਵਾਪਸੀ ਲੈਣ ਨੂੰ, ਉਹਦਾ ਸਰ ਨੇ ਜ਼ਿੰਮੇਵਾਰੀ ਚੁੱਕਣੀ ਹੈ ਕਿ ਰੀਅਲ ਵਾਲੇ 2 ਮਹੀਨੇ ਬਾਅਦ ਆਉਂਦੇ। ਆਪਾਂ ਬਾਰ-ਬਾਰ ਕਿਹਾ ਕਿ ਭਾਈ ਲੈ ਕੇ ਜਾਓ, ਲੈ ਕੇ ਜਾਓ।
ਬ੍ਰਦਰ, ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਜਦੋਂ ਕੋਈ ਚੀਜ਼ ਵਾਪਸੀ ਜਦੋਂ ਐਕਸਪਾਇਰ ਹੋਣੀ ਹੁੰਦੀ ਹੈ, ਉਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਉਹਨੂੰ ਲਿਖਣਾ ਹੁੰਦਾ ਨੋਟ ਫਾਰ ਸੇਲ, ਨਾ ਕਿ ਕਾਊਂਟਰਾਂ ਦੇ ਉੱਤੇ ਲਗਾਉਣਾ ਹੁੰਦਾ। ਉਹ ਪਏ ਨਾ ਬਾਹਰ ਪਿੱਛੇ ਡੱਬੇ, ਇਦਾਂ ਹੀ ਕੋਈ ਡੱਬਾ ਲਗਾਓ।
ਉਹ ਸਰ ਜੀ ਉਹ ਫਰੂਟ ਦਾ ਸੈਕਸ਼ਨ ਜੇ, ਉਹ ਫਰੂਟ।
ਉਹ ਯਾਰ ਸੁਣ ਤੇ ਲੈ ਫਿਰ, ਤੂੰ ਸੁਣਨਾ ਤੇ ਚਾਹੁੰਦਾ।
ਨਹੀਂ, ਕਿੰਨੀ ਤਗੜੀ ਦੁਕਾਨ ਅੱਗ ਲੱਗੀ, ਇੰਨੀ ਤਗੜੀ ਹਿਸਾਬ ਦੀ। ਚਲੋ ਇਹਨੂੰ ਫ੍ਰਿਜ ਰੱਖੋ, ਜੇ ਫ੍ਰਿਜ 'ਚ ਨਹੀਂ ਹੈਗੀ ਤਾਂ ਫਿਰ ਇਹਨੂੰ ਨਾ ਵੇਚੋ। ਹੈ ਚੱਲ ਬਣਾ ਦੇ ਇੱਧਰ ਸੁੱਟ ਦੋ ਭਾਈ। ਮਾਰਕੀਟ ਦੇ ਵਿੱਚ ਸਾਰੇ ਹੋ ਗਈ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫਰੂਟ ਸ਼ੋਪ, ਦੁਕਾਨ ਦਾ ਨਾਮ। ਹੁਣ ਜਿੱਦਾਂ ਇਹ ਪਿੱਛੇ ਪਏ ਹੋਏ ਕੈਨ, ਇਹ ਹੈਗੀ ਹਾਲ ਗੇਟ ਪੁਰਾਣੀ ਸਬਜ਼ੀ ਮੰਡੀ 'ਚ।
ਕਿੱਥੇ ਹੈਗੀ ਦੁਕਾਨ ਹੈ?
ਤੇ ਜਿੱਦਾਂ ਹੁਣ ਇਹ ਵੇਖੋ ਕੈਨ ਪਏ ਹੋਏ ਜੇ, ਕੈਨ ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀ, ਆਪਾਂ ਕਿਉਂ ਵੇਚੀ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀ ਤੁਸੀਂ ਦੱਸੋ? ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ 2026। ਇਹ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ ਦੱਸਿਓ ਯਾਰ।
ਸਰ, ਉਹ ਕਹਿੰਦੇ ਕਿ ਇਹ 'ਚ ਤੁਸੀਂ ਬਾਹਰ ਰੱਖਿਆ ਵਾ ਕਿ
ਸਰ ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ, ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਨਾ ਵੜੇ ਆ, ਜਿੱਦਾਂ ਪਿੱਛੋਂ ਆਉਂਦੇ ਤੇ ਆਪਾਂ ਉੱਦਾਂ ਹੀ ਵਿੱਚ।
ਸਰ, ਉਹ ਕਹਿੰਦੇ ਕਈ ਕਈ ਪੀਸਾਂ ਤੇ ਉੱਲੀ ਜੀ ਵੀ ਲੱਗੀ ਹੋਈ ਹੈ ਜੀ।
ਸਰ ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਨਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਹੈ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ।
ਨਹੀਂ, ਅਫਸਰ ਵੱਲੋਂ ਕਿਹਾ ਗਿਆ ਵੀ ਇਹ 4 ਡਿਗਰੀ ਤਾਪਮਾਨ 'ਚ ਰੱਖਿਆ ਜਾਣਾ ਚਾਹੀਦਾ।
ਹੁਣ ਫਰੂਟ ਸਰ ਵੇਖੋ, ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ। ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਦੇਖੋ, ਸਾਨੂੰ ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤਲਕ ਅੱਜ ਅਸੀਂ ਇੱਥੇ ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ 'ਤੇ ਸੈਂਪਲਿੰਗ ਕੀਤੀ ਹੈ।
ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, 2 ਤੋਂ 4 ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ।
ਸਰ, ਜੂਸ ਵਗੈਰਾ?
ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰਾਏ ਕਰਕੇ ਔਰ ਜਿਹੜੇ ਇਹਦੇ ਸੈਂਪਲ ਹੈ ਉਹ ਲੈ ਲਏ ਆ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਜੀ ਕੋਈ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਛ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ ਬੀਵਰੇਜਿਸ ਉਹ ਐਕਸਪਾਇਰਡ ਨਿਕਲੇ ਆ। 15 ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ 10 ਦੇ ਕਰੀਬ ਜਿਹੜੇ ਅਸੀਂ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।